2024 MP ਦੇ ਇਲੈਕਸ਼ਨ ਹੋ ਰਹੇ ਨੇ। 1 ਜੂਨ ਨੂੰ ਵੋਟਾਂ ਪੈ ਰਹੀਆਂ ਨੇ। ਕਾਫੀ ਸਾਰੀਆਂ ਧਿਰਾਂ ਚੋਣ ਮੈਦਾਨ ਦੇ ਵਿੱਚ ਨੇ। ਪਹਿਲੀ ਧਿਰ ਉਹ ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕਰਨ ਦੇ ਵਾਸਤੇ ਫੌਜ ਨੂੰ ਸੱਦਾ ਦਿੱਤਾ, ਤੇ ਦੂਸਰੀ ਧਿਰ ਉਹ ਹੈ ਜਿਨ੍ਹਾਂ ਨੇ ਸੱਤਾ ਦੇ ਨਸ਼ੇ ਵਿੱਚ ਅੰਨ੍ਹੇ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ। ਤੀਜੀ ਧਿਰ ਉਹ ਹੈ ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਏ ਜਾਣ ਦੀ ਖੁਸ਼ੀ ਦੇ ਵਿੱਚ ਭੰਗੜੇ ਪਾਏ, ਲੱਡੂ ਵੰਡੇ ਗਏ। ਤੇ ਚੌਥੀ ਧਿਰ ਉਹ ਹੈ ਜਿਨ੍ਹਾਂ ਨੇ ਸਾਡੇ ਨੌਜਵਾਨਾਂ ਨੂੰ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਭੇਜਿਆ। ਤੇ ਪੰਜਵੀਂ ਧਿਰ ਉਹ ਹੈ ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕਰਨ ਵਾਲਿਆਂ ਨੂੰ ਸਜ਼ਾਵਾਂ ਦਿੱਤੀਆਂ। ਸਾਡੀ ਕੌਮ ਦੇ ਜ਼ਖਮਾਂ ਤੇ ਮੱਲ੍ਹਮ ਲਾਈ, ਸਾਡੀ ਕੌਮ ਨੂੰ ਸਿਰ ਉੱਚਾ ਕਰਕੇ ਜਿਉਣ ਦੇ ਲਈ ਹੌਸਲਾ ਦਿੱਤਾ। ਤਾਂ ਅਸੀਂ ਜਿਹੜਾ ਹੈ ਵੋਟ ਦੇਣ ਤੋਂ ਪਹਿਲਾਂ ਇੱਕ ਵਾਰ ਉਹ ਦ੍ਰਿਸ਼, ਉਹ ਭਿਆਨਕ ਕਤਲੇਆਮ ਜ਼ਰੂਰ ਅੱਖਾਂ ਦੇ ਸਾਹਮਣੇ ਲਿਆਉਣਾ ਹੈ ਤੇ ਫਿਰ ਜਿਹੜਾ ਵੋਟ ਕਰਨੀ ਹੈ ਕਿ ਸਾਡੀ ਅਸਲ ਵੋਟ ਦਾ ਹੱਕਦਾਰ ਕੌਣ ਹੈ। ਸਾਡੇ ਧਾਰਮਿਕ ਸਥਾਨਾਂ ਨੂੰ ਢਹਿ ਢੇਰੀ ਕਰਨ ਵਾਲੇ, ਸਾਡੀ ਕੌਮ ਦਾ ਭਿਆਨਕ ਕਤਲੇਆਮ ਕਰਨ ਵਾਲੇ ਸਾਡੀ ਵੋਟ ਦੇ ਹੱਕਦਾਰ ਨੇ, ਜਾਂ ਉਹਨਾਂ ਦੁਸ਼ਮਣਾਂ ਨੂੰ, ਉਹਨਾਂ ਜ਼ਾਲਮਾਂ ਨੂੰ ਸਜ਼ਾਵਾਂ ਦੇਣ ਵਾਲੇ ਸਾਡੀ ਵੋਟ ਦੇ ਹੱਕਦਾਰ ਨੇ।